ਹਾਂਜੀ ਬੱਚਿਓ, ਆਪਾਂ ਅੱਜ ਕਹਾਣੀ ਕੀਤੀ ਆ ਨਾ, ਬਿੱਲੀ ਨੇ ਬਰਫੀ ਖਾਧੀ। ਹੁਣ ਆਪਣੀ ਕਲਾਸ ਦੇ ਦੋ ਬੱਚੇ ਇਹਦਾ ਰੋਲ ਪਲੇ ਕਰਕੇ ਦਿਖਾਉਣਗੇ ਆਪਾਂ ਨੂੰ। ਚਲੋ ਸ਼ੁਰੂ ਕਰਦੇ ਹਾਂ। ਇੱਕ ਮੋਟੀ ਬਿੱਲੀ ਸੀ ਭਾਈ, ਇੱਕ ਮੋਟੀ ਬਿੱਲੀ ਸੀ ਭਾਈ, ਮੋਟੀ ਬਿੱਲੀ ਨੇ ਖਾਣੀ ਸੀ ਮਠਿਆਈ। ਮੋਟੀ ਬਿੱਲੀ ਨੇ ਨਜ਼ਰ ਘੁਮਾਈ, ਮੋਟੀ ਬਿੱਲੀ ਨੇ ਨਜ਼ਰ ਘੁਮਾਈ, ਮੋਟੀ ਬਿੱਲੀ ਦੀ ਨਜ਼ਰ, ਮੋਟੀ ਬਿੱਲੀ ਨੂੰ ਦਿਸਿਆ ਹਲਵਾਈ, ਮੋਟੀ ਬਿੱਲੀ ਨੂੰ ਦਿਸਿਆ ਹਲਵਾਈ। ਹਲਵਾਈ ਨੇ ਬਰਫੀ ਬਣਾਈ, ਹਲਵਾਈ ਨੇ ਬਰਫੀ ਬਣਾਈ। ਮੋਟੀ ਬਿੱਲੀ ਨੇ ਲੁਕ ਕੇ ਖਾਈ, ਮੋਟੀ ਬਿੱਲੀ ਨੇ ਲੁਕ ਕੇ ਖਾਈ। ਹਲਵਾਈ ਦੀ ਨਜ਼ਰ ਬਿੱਲੀ ਤੇ ਆਈ, ਹਲਵਾਈ ਦੀ ਨਜ਼ਰ ਬਿੱਲੀ ਤੇ ਆਈ, ਮੋਟੀ ਬਿੱਲੀ ਨੇ ਦੌੜ ਲਗਾਈ। ਵੈਰੀ ਗੁੱਡ, ਕਲੈਪਿੰਗ ਕਰ ਦੋ ਵੀ ਸਾਰੇ ਬੱਚੇ ਇਹਨਾਂ ਲਈ।